ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੀ ਹਾਂ ਖਾਲਸਾ ਜੀ। ਜੇਕਰ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਤੁਹਾਡੇ ਤੇ ਕਿਰਪਾ ਹੋ ਜਾਵੇ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਨੂੰ ਦੇਣ ਤੇ ਆਵੇ ਤਾਂ ਤੁਹਾਡੇ ਕੋਲੋਂ ਸੰਭਾਲਿਆ ਨਹੀਂ ਜਾਵੇਗਾ। ਖਾਲਸਾ ਜੀ, ਇਹ ਗੱਲ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਕਿ ਤੁਹਾਡੇ ਤੋਂ ਨੋਟਾਂ ਦੀ ਗਿਣਤੀ ਕਰਨ ਦਾ ਵੀ ਟਾਈਮ ਨਹੀਂ ਲੱਗੇਗਾ। ਜੇ ਉਹ ਦੇਣ ਤੇ ਆਵੇ ਤਾਂ ਗਿਣਨ ਦਾ ਟਾਈਮ ਤੱਕ ਨਹੀਂ ਹੁੰਦਾ ਤੁਹਾਡੇ ਕੋਲ ਤੇ ਨਾ ਹੀ ਹੋਵੇਗਾ। ਬੰਦੇ ਗਿਣਨ ਵਾਸਤੇ ਵੀ ਰੱਖਣੇ ਪੈਣਗੇ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੇਣ ਤੇ ਆ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਖਾਲਸਾ ਜੀ ਇੱਕ ਚੀਜ਼ ਹੋਰ ਤੁਹਾਨੂੰ ਖਾਲਸਾ ਜੀ ਕਿਰਤ ਵਿੱਚ ਸਚਿਆਰਪਣ ਨਹੀਂ ਲੈ ਕੇ ਆਉਣ ਦਿੰਦੀ। ਉਹ ਪਤਾ ਕੀ, ਜੇ ਆਪਾਂ ਝੂਠ ਨਾ ਬੋਲੀਏ ਤਾਂ ਆਪਣੇ ਘਰ ਧਨ ਹੀ ਨਾ ਆਵੇ। ਵਾਹਿਗੁਰੂ ਜੀ, ਜੇ ਖਾਲਸਾ ਜੀ ਆਪਾਂ ਝੂਠ ਨਾ ਬੋਲੀਏ ਤਾਂ ਆਪਣੀ ਰੋਟੀ ਨਹੀਂ ਚੱਲਣੀ। ਤੇ ਇਸ ਦੇ ਨਾਲ ਨਾਲ ਇੱਕ ਇਹ ਚੀਜ਼ ਸਾਨੂੰ ਘਬਰਾਹਟ ਪਾਉਂਦੀ ਏ ਖਾਲਸਾ ਜੀ ਕਿ ਵੱਡੇ ਵੱਡੇ ਮਹਾਂਪੁਰਸ਼ਾਂ ਦੀ ਕਥਾ ਸੁਣ ਰਹੇ ਸੀ ਤੇ ਉਹਨਾਂ ਵਿੱਚ ਸੋਝੀ ਦੇਣ ਦੇ ਲਈ ਜ਼ਿਕਰ ਸੁਣਾਇਆ ਸੀ। ਉਹਨਾਂ ਨੇ ਦੱਸਿਆ ਸੀ ਕਿ ਮਨੁੱਖ ਸੋਚਦਾ ਏ ਕਿ ਜੇਕਰ ਮੈਂ ਕੋਈ ਕੰਮ ਨਹੀਂ ਕਰਾਂਗਾ ਤਾਂ ਮੈਂ ਗਰੀਬ ਰਹਿ ਜਾਵਾਂਗਾ। ਪਰ ਖਾਲਸਾ ਜੀ, ਇਹ ਤੁਹਾਡਾ ਭੁਲੇਖਾ ਹੁੰਦਾ ਏ। ਜੇਕਰ ਤੁਸੀਂ ਮਿਹਨਤ ਕਰਦੇ ਰਹੋਗੇ, ਕਦੇ ਕਿਸੇ ਦਾ ਬੁਰਾ ਨਾ ਕਰੋਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੱਕ ਦਿਨ ਜ਼ਰੂਰ ਕਿਰਪਾ ਹੋਵੇਗੀ। ਤੇ ਜਿਸ ਦਿਨ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਏ ਸਾਧ ਸੰਗਤ ਜੀ, ਉਸ ਦਿਨ ਤੁਹਾਡੇ ਵਾਰੇ ਨਿਆਰੇ ਹੋ ਜਾਂਦੇ ਨੇ। ਘਰ ਦੀਆਂ ਜਿੰਨੀਆਂ ਮੁਸ਼ਕਲਾਂ ਪ੍ਰੋਬਲਮ ਹੁੰਦੀਆਂ ਨੇ ਸਾਧ ਸੰਗਤ ਜੀ, ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ ਨੇ। ਜੇਕਰ ਆਪਾਂ ਸੋਚੀਏ ਕਿ ਇੱਥੇ ਆਪਾਂ ਝੂਠ ਬੋਲ ਲੈਂਦੇ ਹਾਂ ਤੇ ਆਪਣਾ ਇਹ ਕੰਮ ਹੋ ਜਾਵੇਗਾ, ਤਾਂ ਸਾਧ ਸੰਗਤ ਜੀ ਇਹ ਸਾਡੇ ਸਾਰੇ ਆਪਣੇ ਮਨ ਦੇ ਵਹਿਮ ਹੁੰਦੇ ਨੇ। ਮਨੁੱਖ ਹਮੇਸ਼ਾ ਇਹੀ ਸੋਚਦਾ ਰਹਿੰਦਾ ਹੈ ਕਿ ਜੇਕਰ ਆਹ ਨਾ ਕੀਤਾ, ਉਹ ਨਾ ਕੀਤਾ ਤੇ ਅਸੀਂ ਗਰੀਬ ਰਹਿ ਜਾਵਾਂਗੇ, ਸਾਡੇ ਤੋਂ ਕੁਝ ਹੋਣਾ ਨਹੀਂ, ਸਾਡੇ ਘਰ ਦਾ ਗੁਜ਼ਾਰਾ ਨਹੀਂ ਹੋਣਾ। ਜਿਸ ਕਰਕੇ ਸਾਧ ਸੰਗਤ ਜੀ ਕਈ ਮਨੁੱਖ ਨੇ ਜਿਹੜੇ ਵਿੱਚ ਗਲਤ ਕੰਮ ਕਾਰ ਕਰਨਾ ਵੀ ਸ਼ੁਰੂ ਕਰ ਦਿੰਦੇ ਨੇ। ਪਰ ਜੇਕਰ ਸਾਧ ਸੰਗਤ ਜੀ ਇਹ ਚੀਜ਼ਾਂ ਆਪਾਂ ਆਪਣੇ ਘਰ ਪਰਿਵਾਰ ਤੋਂ ਛੁਪਾ ਸਕਦੇ ਹਾਂ, ਪਰ ਉਸ ਉੱਪਰ ਨੀਲੀ ਛੱਤ ਵਾਲੇ ਤੋਂ ਬਿਲਕੁਲ ਵੀ ਨਹੀਂ ਛੁਪਾ ਸਕਦੇ। ਇਸ ਕਰਕੇ ਕਿਰਤ ਕਰੋ। ਜੇਕਰ ਆਪਾਂ ਦਸਾਂ ਨੌਹਾਂ ਦੀ ਕਿਰਤ ਕਰਦੇ ਹਾਂ ਤੇ ਆਪਣੀ ਕਿਰਤ ਸੱਚੀ ਸੁੱਚੀ ਤਾਂ ਸਾਧ ਸੰਗਤ ਜੀ, ਆਪਾਂ ਨੂੰ ਕੋਈ ਨਹੀਂ ਰੋਕ ਸਕਦਾ ਆਪਣੇ ਘਰ ਦੀ ਗਰੀਬੀ ਦੂਰ ਕਰਨ ਤੇ ਆਪਣੇ ਘਰ ਦੀਆਂ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਲਈ ਕੋਈ ਵੀ ਨਹੀਂ ਰੋਕ ਸਕਦਾ। ਤੇ ਇਹ ਸਭ ਸਾਧ ਸੰਗਤ ਜੀ ਉਸ ਸਮੇਂ ਹੀ ਪੂਰੀਆਂ ਹੁੰਦੀਆਂ ਨੇ ਜਿਸ ਸਮੇਂ ਆਪਾਂ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਹਾਂ। ਆਪਾਂ ਜਾਣਦੇ ਹਾਂ ਕਿ ਜੇਕਰ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਸਾਧ ਸੰਗਤ ਜੀ, ਉਸ ਦਾ ਵੀ ਕੋਈ ਹੀਲਾ ਵਸੀਲਾ ਆਪਾਂ ਕਰਦੇ ਹੀ ਕਰਦੇ ਹਾਂ, ਪਰ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਆਪਾਂ ਨੂੰ ਪਰਮਾਤਮਾ ਦਾ ਦਰ ਬਿਲਕੁਲ ਵੀ ਨਹੀਂ ਛੱਡਣਾ ਚਾਹੀਦਾ, ਕਿਉਂਕਿ ਹਰ ਇੱਕ ਮਨੁੱਖ ਭੱਜਦਾ ਜ਼ਰੂਰ ਹੀ ਕਿਸੇ ਨਾ ਕਿਸੇ ਰਸਤੇ ਨੂੰ। ਠੀਕ ਏ, ਇਹ ਵੀ ਆਪਾਂ ਸਾਧ ਸੰਗਤ ਜੀ ਸਮਝਦੇ ਹਾਂ, ਕਿਉਂਕਿ ਹਰ ਘਰ ਦੀ ਪ੍ਰੋਬਲਮ ਅਲੱਗ-ਅਲੱਗ ਹੁੰਦੀ ਏ ਤੇ ਜਿਵੇਂ ਕਿਸੇ ਨੂੰ ਸਹੀ ਲੱਗਦਾ ਏ ਉਹ ਕਰਦਾ ਏ, ਪਰ ਉਸ ਦੇ ਨਾਲ ਨਾਲ ਤੁਸੀਂ ਭਰੋਸਾ ਪਰਮਾਤਮਾ ਤੇ ਵੀ ਰੱਖਣਾ ਹੈ। ਪਰਮਾਤਮਾ ਤੇ ਭਰੋਸਾ ਜਿੰਨਾ ਟਾਈਮ ਨਹੀਂ ਰੱਖਦੇ ਨਾ, ਓਨਾ ਸਮਾਂ ਸਾਧ ਸੰਗਤ ਜੀ ਆਪਾਂ ਨੂੰ ਕੋਈ ਸਹੀ ਰਸਤਾ ਵੀ ਨਹੀਂ ਮਿਲਣਾ, ਕਿਰਪਾ ਤਾਂ ਦੂਰ ਦੀ ਗੱਲ ਹੈ। ਇਸ ਕਰਕੇ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਪਾਠ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀ, ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀਆਂ ਝੋਲੀਆਂ ਜ਼ਰੂਰ ਖੁਸ਼ੀਆਂ ਦੇ ਨਾਲ ਭਰਨਗੇ। ਇੱਦਾਂ ਨਹੀਂ ਹੁੰਦਾ ਸਾਧ ਸੰਗਤ ਜੀ ਕਿ ਅਸੀਂ ਮਿਹਨਤ ਕਰਦੇ ਹਾਂ, ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਕਿਰਤ ਕਰਦੇ ਹਾਂ, ਕਦੇ ਕਿਸੇ ਦਾ ਬੁਰਾ ਨਹੀਂ ਚਾਹਿਆ, ਪਰ ਸਾਡਾ ਕਦੇ ਚੰਗਾ ਨਹੀਂ ਹੁੰਦਾ। ਇੱਦਾਂ ਬਿਲਕੁਲ ਵੀ ਨਹੀਂ ਹੁੰਦਾ ਸਾਧ ਸੰਗਤ ਜੀ। ਤੇ ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜੋ ਅਸੀਂ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਏ, ਉਸ ਵੀਡੀਓ ਦੇ ਰਾਹੀਂ ਸਾਧ ਸੰਗਤ ਜੀ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਭੈਣ ਭਰਾ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚੋਂ ਗਰੀਬੀ ਜਾਣ ਦਾ ਨਾਮ ਹੀ ਨਹੀਂ ਲੈਂਦੀ, ਸਾਧ ਸੰਗਤ ਜੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਏ ਤੇ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਏ ਕਿ ਇਹ ਵਹਿਮ ਭਰਮ ਏ ਜਾਂ ਕੁਝ ਵੀ ਜੋ ਕੁਝ ਗਲਤ ਬੋਲ ਰਹੇ ਨੇ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੁੰਦਾ, ਇੱਕ ਨੋਰਮਲ ਜਾਣਕਾਰੀ ਹੁੰਦੀ ਏ ਜੋ ਆਪਾਂ ਆਪਣੇ ਘਰ ਦੀ ਕਿਸੇ ਦੇ ਨਾਲ ਸਾਂਝੀ ਕਰਦੇ ਹਾਂ, ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਨ੍ਹਾਂ ਦੇ ਕਮਰੇ ਦੇ ਵਿੱਚ ਇਹ ਚੀਜ਼ ਹੁੰਦੀ ਏ ਉਹ ਹਮੇਸ਼ਾ ਹੀ ਸਾਧ ਸੰਗਤ ਜੀ ਗਰੀਬ ਰਹਿੰਦੇ ਨੇ, ਤੇ ਉਹ ਕਿਹੜੀ ਚੀਜ਼ ਏ ਉਸ ਬਾਰੇ ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਇਹ ਵੀਡੀਓ ਸਾਧ ਸੰਗਤ ਜੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਇਸ ਕਰਕੇ ਇਸ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਣਾ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਵੀ ਭੈਣ ਭਰਾਵਾਂ ਦੇ ਘਰ ਦੇ ਵਿੱਚ ਇਹ ਚੀਜ਼ ਹੁੰਦੀ ਏ, ਉਹ ਅਕਸਰ ਹੀ ਗਰੀਬ ਰਹਿੰਦੇ ਨੇ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਕਿ ਕੁਝ ਲੋਕ ਹਮੇਸ਼ਾ ਗਰੀਬ ਹੀ ਰਹਿੰਦੇ ਨੇ, ਭਾਵੇਂ ਉਹ ਕਿੰਨੀ ਵੀ ਮਿਹਨਤ ਕਿਉਂ ਨਾ ਕਰ ਲੈਣ, ਗਰੀਬੀ ਉਹਨਾਂ ਦੇ ਘਰੋਂ ਜਾਣ ਦਾ ਨਾਮ ਹੀ ਨਹੀਂ ਲੈਂਦੀ। ਭਾਵੇਂ ਉਹਨਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਕਿੰਨਾ ਵੀ ਪੈਸਾ ਕਿਉਂ ਨਾ ਆਉਂਦਾ ਹੋਵੇ, ਪਰ ਟਿਕਦਾ ਬਿਲਕੁਲ ਵੀ ਨਹੀਂ। ਕਿਉਂਕਿ ਸਾਧ ਸੰਗਤ ਜੀ, ਪੈਸਾ ਕਿਸੇ ਨਾ ਕਿਸੇ ਹੀਲੇ ਵਸੀਲੇ ਜੋ ਉਹਨੇ ਉਹਨਾਂ ਦੇ ਘਰ ਦੇ ਵਿੱਚ ਆਉਂਦਾ ਏ, ਉਹ ਲੱਗ ਹੀ ਜਾਂਦਾ ਹੈ, ਜਾਂ ਤਾਂ ਬਿਮਾਰੀਆਂ ਤੇ ਜਾਂ ਕਿਸੇ ਹੋਰ ਜਗ੍ਹਾ ਤੇ। ਕਿਉਂਕਿ ਸਾਧ ਸੰਗਤ ਜੀ, ਉਹ ਮਨੁੱਖਾਂ ਦੇ ਘਰ ਦੇ ਵਿੱਚ, ਪਰਿਵਾਰ ਦੇ ਘਰ ਦੇ ਵਿੱਚ ਇਹ ਚੀਜ਼ ਪਈ ਹੁੰਦੀ ਹੈ, ਜਿਸ ਦੇ ਕਰਕੇ ਉਹਨਾਂ ਦੇ ਘਰ ਦੇ ਵਿੱਚ ਪੈਸਾ ਜਿਹੜਾ ਉਹ ਬਿਲਕੁਲ ਨਹੀਂ ਟਿਕਦਾ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਕੁਝ ਉਹ ਪਰਿਵਾਰ ਹੁੰਦੇ ਨੇ ਜਿਹੜੇ ਗਰੀਬ ਹੁੰਦੇ ਨੇ, ਜਿਨ੍ਹਾਂ ਦਾ ਕਾਰੋਬਾਰ ਛੋਟਾ ਹੀ ਹੋਵੇ, ਭਾਵੇਂ ਦਿਹਾੜੀ ਹੀ ਕਰਦੇ ਹੋਣ, ਘਰ ਬੇਸ਼ੱਕ ਛੋਟਾ ਹੋਵੇ, ਪਰ ਸਾਧ ਸੰਗਤ ਜੀ ਉਹ ਹੌਲੀ ਹੌਲੀ ਜਿਵੇਂ ਹੀ ਮਿਹਨਤ ਕਰਦੇ ਜਾਂਦੇ ਨੇ, ਅਮੀਰ ਹੋ ਜਾਂਦੇ ਨੇ। ਤੇ ਇੱਕ ਪਰਿਵਾਰ ਜੋ ਮਿਹਨਤ ਵੀ ਕਰ ਲਵੇ, ਪਰ ਉਹ ਹਮੇਸ਼ਾ ਹੀ ਗਰੀਬ ਰਹਿੰਦਾ। ਜਿਸ ਕਾਰਨ ਕਰਕੇ ਸਾਧ ਸੰਗਤ ਜੀ, ਇਸ ਚੀਜ਼ ਨੂੰ ਸਾਨੂੰ ਆਪਣੇ ਘਰ ਦੇ ਕਮਰੇ ਦੇ ਵਿੱਚ ਬਿਲਕੁਲ ਵੀ ਭੁੱਲ ਕੇ ਨਹੀਂ ਰੱਖਣਾ ਚਾਹੀਦਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਆਓ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਉਹ ਕਿਹੜੀ ਚੀਜ਼ ਆ ਤੇ ਕਿਹੜਾ ਘਰ ਹੁੰਦਾ ਆ ਤੇ ਕਿਹੜਾ ਕਮਰਾ ਆ ਜਿੱਥੇ ਸਾਧ ਸੰਗਤ ਜੀ ਸਾਡੇ ਘਰ ਦੇ ਕਮਰੇ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਿਵੇਂ ਆਪਾਂ ਦੇਖਦੇ ਹਾਂ ਸਾਧ ਸੰਗਤ ਜੀ ਕਿ ਅੱਜ ਦੇ ਸਮੇਂ ਦੇ ਵਿੱਚ ਪੈਸਾ ਹਰ ਇੱਕ ਮਨੁੱਖ ਦੀ ਜ਼ਰੂਰਤ ਹੈ ਤੇ ਪੈਸੇ ਦੇ ਬਿਨਾਂ ਸਾਧ ਸੰਗਤ ਜੀ ਹਰ ਇੱਕ ਮਨੁੱਖ ਹੀ ਅਧੂਰਾ ਹੈ। ਤੇ ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਸਾਧ ਸੰਗਤ ਜੀ ਕਿ ਜਿਸ ਦੇ ਨਾਲ ਹਰ ਇੱਕ ਮਨੁੱਖ ਆਪਣੀ ਹਰ ਇੱਕ ਜ਼ਰੂਰਤ ਨੂੰ ਪੂਰਿਆਂ ਕਰਦਾ ਹੈ ਤੇ ਜਿਸ ਦੇ ਨਾਲ ਸਾਧ ਸੰਗਤ ਜੀ ਉਹ ਚੰਗੀ ਜ਼ਿੰਦਗੀ ਜਿਉਣ ਦੀ ਸਮਰੱਥਾ ਰੱਖਦਾ ਹੈ। ਤੇ ਇਸ ਤਰ੍ਹਾਂ ਦਾ ਮਨੁੱਖ ਸਾਧ ਸੰਗਤ ਜੀ ਕਿਸੇ ਤੇ ਆਸ ਵੀ ਨਹੀਂ ਰੱਖਦਾ ਤੇ ਕਿਸੇ ਦੇ ਤਾਂਘ ਦੇ ਵਿੱਚ ਵੀ ਨਹੀਂ ਰਹਿੰਦਾ ਗਾ। ਆਪਣੀਆਂ ਲੋੜਾਂ ਜ਼ਰੂਰਤਾਂ ਆਪ ਹੀ ਪੂਰੀਆਂ ਕਰ ਲੈਂਦਾ ਹੈ। ਤੇ ਜਿਸ ਦੇ ਨਾਲ ਨਾਲ ਸਾਧ ਸੰਗਤ ਜੀ ਆਪਣੇ ਆਪ ਤੇ ਉਹ ਇਨਸਾਨ ਨਿਰਭਰ ਰਹਿੰਦਾ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਮਨੁੱਖ ਨੂੰ ਆਤਮ ਨਿਰਭਰ ਰਹਿਣਾ ਵੀ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਜਿਵੇਂ ਆਪਾਂ ਅਕਸਰ ਹੀ ਸੋਚਦੇ ਵੀ ਹਾਂ, ਦੇਖਦੇ ਵੀ ਹਾਂ ਕਿ ਜਦੋਂ ਕੋਈ ਮਨੁੱਖ ਆਪਣਾ ਕੰਮ ਸ਼ੁਰੂ ਕਰਦਾ ਹੈ ਤੇ ਉਹ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਦਾ ਹੈ ਕਿ ਮੈਂ ਇਸ ਕੰਮ ਨੂੰ ਨਹੀਂ ਕਰਨਾ। ਤੇ ਕਰਨਾ ਵੀ ਕਿਉਂ ਨਹੀਂ ਸਾਧ ਸੰਗਤ ਜੀ? ਕਿਉਂਕਿ ਉਹ ਮਨੁੱਖ ਹੀ ਨਾ ਜਿਹੜਾ ਉਹ ਇਹ ਸੋਚਦਾ ਹੈ ਕਿ ਜੇਕਰ ਇਹ ਮੈਂ ਕੰਮ ਨੂੰ ਕਰਾਂਗਾ ਤਾਂ ਮੈਨੂੰ ਲੋਕ ਕੀ ਕਹਿਣਗੇ ਤੇ ਲੋਕ ਕੀ ਸੋਚਣਗੇ ਮੇਰੇ ਬਾਰੇ ਕਿ ਮੈਂ ਇਹੋ ਜਿਹਾ ਕਿਉਂ ਕੰਮ ਕੀਤਾ, ਕਿਉਂ ਕੰਮ ਕਰਨਾ ਸ਼ੁਰੂ ਕੀਤਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਮਨੁੱਖ ਇਹੀ ਹਮੇਸ਼ਾ ਸੋਚਦਾ ਰਹਿੰਦਾ ਹੈ ਕਿ ਮੈਂ ਕੋਈ ਇੱਦਾਂ ਦਾ ਕੰਮ ਸ਼ੁਰੂ ਕਰਾਂ ਜਿਸ ਦੇ ਨਾਲ ਮੈਂ ਨਹੀਂ, ਮੇਰਾ ਪਰਿਵਾਰ ਨਹੀਂ, ਬਲਕਿ ਲੋਕ ਖੁਸ਼ ਹੋਣੇ ਚਾਹੀਦੇ ਨੇ। ਉਹ ਹਮੇਸ਼ਾ ਇਹੀ ਸੋਚਦਾ ਰਹਿੰਦਾ ਹੈ ਕਿ ਜੇਕਰ ਮੈਂ ਇਸ ਕੰਮ ਨੂੰ ਕਰਾਂਗਾ ਤੇ ਲੋਕ ਮੈਨੂੰ ਬੁਰਾ ਭਲਾ ਕਹਿਣਗੇ, ਲੋਕ ਮੇਰੇ ਬਾਰੇ ਕੀ ਸੋਚਣਗੇ। ਤੇ ਜਿਹੜੇ ਲੋਕ ਸਾਧ ਸੰਗਤ ਜੀ ਇਸ ਤਰ੍ਹਾਂ ਦੀ ਸੋਚ ਰੱਖਦੇ ਨੇ, ਇਸ ਤਰ੍ਹਾਂ ਕਰਦੇ ਨੇ ਸਾਧ ਸੰਗਤ ਜੀ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਅਮੀਰੀ ਨਹੀਂ ਆਉਂਦੀ, ਹਮੇਸ਼ਾ ਹੀ ਗਰੀਬੀ ਰਹਿੰਦੀ। ਕਿਉਂਕਿ ਸਾਧ ਸੰਗਤ ਜੀ ਉਹ ਆਪਣੇ ਘਰ ਦੇ ਹਾਲਾਤ ਨੇ ਜਿਹੜੇ ਉਹ ਨਹੀਂ ਦੇਖਦੇ, ਉਹ ਲੋਕਾਂ ਦੀ ਟੈਨਸ਼ਨ ਲੈਂਦੇ ਆ ਕਿ ਲੋਕ ਮੈਨੂੰ ਕੀ ਕਹਿਣਗੇ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਵੀ ਇਸ ਚੀਜ਼ ਨੂੰ ਸੁਣ ਕੇ ਹਮੇਸ਼ਾ ਮਨ ਦੇ ਵਿੱਚ ਇਹੀ ਸੋਚ ਲਿਆਉਂਦੇ ਹੋਵੋਗੇ ਕਿ ਉਹ ਕਿਵੇਂ ਇਸ ਤਰ੍ਹਾਂ ਦਾ ਮਨੁੱਖ ਗਰੀਬ ਕਿਉਂ ਰਹਿੰਦਾ ਹੈ। ਤਾਂ ਸੁਣੋ ਸਾਧ ਸੰਗਤ ਜੀ, ਜੇਕਰ ਆਪਾਂ ਘਰ ਦੇ ਵਿੱਚ ਕੋਈ ਵੀ ਕੰਮ ਕਰਨਾ ਹੋਵੇ, ਭਾਵੇਂ ਵਿਆਹ ਹੀ ਕਰਨਾ ਹੋਵੇ ਜਾਂ ਕੋਈ ਵੀ ਸਾਡਾ ਘਰ ਦੇ ਵਿੱਚ ਪਾਰਟੀ ਫੰਕਸ਼ਨ ਦਾ ਪ੍ਰੋਗਰਾਮ ਹੋਵੇ, ਤੇ ਤਾਂ ਵੀ ਸਾਧ ਸੰਗਤ ਜੀ ਲੋਕ ਇਹੀ ਸੋਚਦੇ ਨੇ ਕਿ ਜਿੰਨੀ ਸਾਡੀ ਹੈਸੀਅਤ ਏ ਉਸ ਹੈਸੀਅਤ ਤੋਂ ਮੈਂ ਬਾਹਰ ਹੋ ਕੇ ਕਰਾਂ। ਕਿਉਂਕਿ ਸਾਧ ਸੰਗਤ ਜੀ ਉਸ ਨੂੰ ਆਪਣੇ ਘਰ ਦੀ ਪਰਵਾਹ ਤਾਂ ਹੁੰਦੀ ਨਹੀਂ, ਉਸ ਨੂੰ ਲੋਕਾਂ ਦਾ ਹੁੰਦਾ ਕਿ ਜੇਕਰ ਮੈਂ ਘੱਟ ਕਰਾਂਗਾ ਤਾਂ ਲੋਕ ਮੈਨੂੰ ਕੀ ਕਹਿਣਗੇ, ਜਿਸ ਕਰਕੇ ਮੈਂ ਆਪਣੀ ਪੂੰਜੀ ਤੋਂ ਵਧੇਰੇ ਕਰਾਂ, ਜਿਸ ਨਾਲ ਲੋਕ ਦੇਖ ਕੇ ਖੁਸ਼ ਹੋਣ ਤੇ ਮੇਰੀ ਵਾਹ ਵਾਹ ਕਰਨ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਮਨੁੱਖ ਇਹੀ ਕਰਦਾ ਏ ਕਿ ਆਪਣੇ ਪ੍ਰੋਗਰਾਮ ਨੂੰ ਬੜੀ ਧੂਮ-ਧਾਮ ਦੇ ਨਾਲ ਕਰਦਾ ਏ, ਕਿਉਂਕਿ ਮਨ ਦੇ ਵਿੱਚ ਇਹ ਹੁੰਦਾ ਏ ਕਿ ਲੋਕ ਕੀ ਕਹਿਣਗੇ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਜੇਕਰ ਹੁਣ ਕਿਸੇ ਭੈਣ ਭਰਾ ਦੀ ਹੈਸੀਅਤ ਨਹੀਂ ਹੈਗੀ, ਪਰ ਉਹਦੀ ਸੋਚ ਹੈ ਕਿ ਮੈਂ ਧੂਮ-ਧਾਮ ਦੇ ਨਾਲ ਕਰਨਾ ਹੈ, ਤੇ ਉਹ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਆਪਣੇ ਘਰ ਦੇ ਵਿੱਚ ਧੂਮ-ਧਾਮ ਦੇ ਨਾਲ ਪ੍ਰੋਗਰਾਮ ਕਰੇਗਾ।
ਤਾਂ ਫਿਰ ਸਾਧ ਸੰਗਤ ਜੀ ਮੁਸ਼ਕਲ ਤਾਂ ਆਉਣੀ ਹੀ ਆਉਣੀ ਹੈ। ਪਰ ਫਿਰ ਵੀ ਸਾਧ ਸੰਗਤ ਜੀ ਇਹ ਸਭ ਜਾਣਦੇ ਹੋਏ ਵੀ ਮਨੁੱਖ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਚੱਲਦਾ ਏ, ਸਿਰਫ ਇਸ ਗੱਲ ਦੇ ਪਿੱਛੇ ਹੀ ਕਿ ਲੋਕ ਕੀ ਕਹਿਣਗੇ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ ਇੱਕ ਕੋਈ ਮਨੁੱਖ ਹੁੰਦਾ ਏ, ਉਸ ਦਾ ਵੱਡਾ ਕਾਰੋਬਾਰ ਨਹੀਂ ਚੱਲਦਾ ਤੇ ਉਹ ਕੋਈ ਛੋਟਾ ਕਾਰੋਬਾਰ ਵੀ ਸ਼ੁਰੂ ਨਹੀਂ ਕਰਦਾ, ਸਿਰਫ ਇਸ ਹੀ ਗੱਲ ਕਰਕੇ ਕਿ ਲੋਕ ਕੀ ਕਹਿਣਗੇ। ਇਸ ਤਰ੍ਹਾਂ ਸਾਧ ਸੰਗਤ ਜੀ ਜੇਕਰ ਕਿਸੇ ਭੈਣ ਭਰਾ ਦਾ ਬਿਜ਼ਨਸ ਸ਼ੁਰੂ ਕੀਤਾ ਸੀ, ਚੱਲਿਆ ਨਹੀਂ, ਕਿਸੇ ਦੀ ਸ਼ੌਪ ਸੀ ਜਾਂ ਮਾਲ ਸੀ ਕਿਸੇ ਵੀ ਤਰ੍ਹਾਂ ਦਾ, ਸਾਧ ਸੰਗਤ ਜੀ ਜਦੋਂ ਉਹ ਵੱਡਾ ਬਿਜ਼ਨਸ ਚੱਲਦਾ ਨਹੀਂ ਤਾਂ ਸਾਧ ਸੰਗਤ ਜੀ ਜੇਕਰ ਆਪਾਂ ਉਸ ਮਨੁੱਖ ਨੂੰ ਕਹੀਏ ਕਿ ਤੂੰ ਰੇਹੜੀ ਲਗਾ ਲਾ, ਤਾਂ ਸਾਧ ਸੰਗਤ ਜੀ ਉਹ ਮਨੁੱਖ ਕਦੇ ਵੀ ਰੇਹੜੀ ਨਹੀਂ ਲਗਾਵੇਗਾ, ਕਿਉਂਕਿ ਉਹਦੇ ਮਨ ਦੇ ਵਿੱਚ ਇਹੀ ਵਿਚਾਰ ਹੋਵੇਗਾ ਕਿ ਲੋਕ ਕੀ ਕਹਿਣਗੇ। ਤੇ ਇੱਕ ਗੱਲ ਹੋਰ ਸਾਧ ਸੰਗਤ ਜੀ, ਜੇਕਰ ਕਿਸੇ ਭੈਣ ਭਰਾ ਨੇ ਗੱਡੀ ਲੈਣੀ ਤੇ ਉਹ ਕਿਸੇ ਨੇ ਵੱਡੀ ਗੱਡੀ ਲਈ ਏ, ਤਾਂ ਉਹ ਜੋ ਸਾਹਮਣੇ ਵਾਲਾ ਉਹ ਵੀ ਇਹੀ ਸੋਚਦਾ ਹੈ ਕਿ ਉਸਨੇ ਜਦੋਂ ਗੱਡੀ ਲੈਣੀ ਹੁੰਦੀ ਏ ਤੇ ਉਹ ਸੋਚਦਾ ਏ ਕਿ ਉਸਨੇ ਵੱਡੀ ਲਈ ਏ ਤਾਂ ਮੈਂ ਵੀ ਵੱਡੀ ਲਵਾਂ, ਕਿਉਂਕਿ ਉਸ ਨੂੰ ਸਿਰਫ ਇਹੀ ਹੁੰਦਾ ਹੈ ਕਿ ਜੇਕਰ ਮੈਂ ਛੋਟੀ ਗੱਡੀ ਲੈ ਲਈ ਤਾਂ ਲੋਕ ਮੈਨੂੰ ਕੀ ਕਹਿਣਗੇ। ਇਸੇ ਤਰ੍ਹਾਂ ਸਾਧ ਸੰਗਤ ਜੀ ਅੱਜ ਦੇ ਮਨੁੱਖ ਦੀ ਸੋਚ ਏ ਕਿ ਲੋਕ ਖੁਸ਼ ਹੋਣੇ ਚਾਹੀਦੇ ਨੇ, ਆਪਣੀ ਹੈਸੀਅਤ ਦੀ ਕੋਈ ਪਰਵਾਹ ਨਹੀਂ, ਕਿਉਂਕਿ ਅੱਜ ਕੱਲ੍ਹ ਦਾ ਜੋ ਸਮਾਂ ਹੈ ਸਾਧ ਸੰਗਤ ਜੀ ਉਹ ਦਿਖਾਵੇ ਦਾ ਜ਼ਿਆਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਜੇਕਰ ਕੋਈ ਭੈਣ ਭਰਾ ਧੂਮ-ਧਾਮ ਦੇ ਨਾਲ ਪ੍ਰੋਗਰਾਮ ਕਰ ਰਿਹਾ ਤਾਂ ਉਸ ਨੂੰ ਕਰਨ ਦਿਓ। ਜੇਕਰ ਤੁਹਾਡੀ ਹੈਸੀਅਤ ਨਹੀਂ ਹੈਗੀ, ਤੁਸੀਂ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਇਸ ਪ੍ਰੋਗਰਾਮ ਨੂੰ ਜਦੋਂ ਕਰਨਾ ਹੈ ਤਾਂ ਉਸ ਦੀ ਰੀਸ ਦੇ ਨਾਲ ਤੁਸੀਂ ਧੂਮ-ਧਾਮ ਦੇ ਨਾਲ ਕਰੋਗੇ ਜਾਂ ਫਿਰ ਇਸ ਸੋਚ ਦੇ ਨਾਲ ਕਿ ਲੋਕ ਕੀ ਕਹਿਣਗੇ, ਤਾਂ ਸਾਧ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਤਾਂ ਆਉਣਗੀਆਂ ਹੀ ਆਉਣਗੀਆਂ। ਇਸੇ ਤਰ੍ਹਾਂ ਸਾਧ ਸੰਗਤ ਜੀ ਹੁਣ ਜੇ ਕਿਸੇ ਪਰਿਵਾਰ ਦੀ ਹੈਸੀਅਤ ਤਾਂ ਚਾਰ ਲੱਖ ਦੀ ਹੋਵੇ ਤੇ ਉਸਨੇ ਜਦੋਂ ਕੋਈ ਪ੍ਰੋਗਰਾਮ ਕਰਨਾ ਹੋਵੇ ਤੇ ਇਹ ਸੋਚੇ ਕਿ ਲੋਕ ਕੀ ਕਹਿਣਗੇ, ਤਾਂ ਉਸ ਤੇ ਚੌਦਾਂ ਲੱਖ ਲਗਾ ਲਵੇ, ਤਾਂ ਸਾਧ ਸੰਗਤ ਜੀ ਮੁਸ਼ਕਲ ਤਾਂ ਖੜੀ ਹੋਵੇਗੀ ਹੀ ਹੋਵੇਗੀ, ਸਿਰਫ ਇਸੇ ਚੱਕਰ ਦੇ ਵਿੱਚ ਕਿ ਲੋਕ ਕੀ ਕਹਿਣਗੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਮੁੱਖ ਕਾਰਨ ਗਰੀਬੀ ਦਾ, ਜੇਕਰ ਤੁਸੀਂ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਕੰਮ ਕਰੋਗੇ ਤਾਂ ਸਾਧ ਸੰਗਤ ਜੀ ਗਰੀਬੀ ਤਾਂ ਆਵੇਗੀ ਹੀ ਆਵੇਗੀ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ ਜਿਹੜੇ ਮਨੁੱਖ ਸੋਚਦੇ ਨੇ ਕਿ ਲੋਕ ਕੀ ਕਹਿਣਗੇ ਮੈਨੂੰ, ਉਹਨਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਲੋਕਾਂ ਦੀ ਪਰਵਾਹ ਨਹੀਂ ਕਰਨੀ। ਲੋਕਾਂ ਨੇ ਸਾਧ ਸੰਗਤ ਜੀ ਤੁਹਾਨੂੰ ਕੁਝ ਨਹੀਂ ਕਹਿਣਾ ਤੇ ਨਾ ਹੀ ਤੁਹਾਨੂੰ ਆ ਕੇ ਲੋਕਾਂ ਨੇ ਰੋਟੀ ਦੇ ਕੇ ਜਾਣੀ।
ਇਸੇ ਤਰ੍ਹਾਂ ਸਾਧ ਸੰਗਤ ਜੀ, ਲੋਕਾਂ ਨੇ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਨਹੀਂ ਕਰਨੀ, ਨਾ ਹੀ ਤੁਹਾਨੂੰ ਕਦੇ ਉਹਨਾਂ ਨੇ ਕੱਪੜੇ ਲੈ ਕੇ ਦੇਣੇ ਨੇ ਤੇ ਨਾ ਹੀ ਸਾਧ ਸੰਗਤ ਜੀ ਜਿਹੜਾ ਤੁਸੀਂ ਲੋਕ ਦਿਖਾਵੇ ਦੇ ਲਈ ਕਿ ਲੋਕ ਕੀ ਕਹਿਣਗੇ ਇਸ ਚੱਕਰ ਦੇ ਵਿੱਚ ਕਰਜ਼ਾ ਚੁੱਕਿਆ ਹੋਵੇਗਾ, ਸਾਧ ਸੰਗਤ ਜੀ ਨਾ ਹੀ ਉਹ ਤੁਹਾਡਾ ਲੋਕਾਂ ਨੇ ਕਰਜ਼ਾ ਲਾਹੁਣਾ ਹੈ ਤੇ ਉਹ ਤਾਂ ਸਾਧ ਸੰਗਤ ਜੀ ਤੁਹਾਨੂੰ ਆਪ ਹੀ ਲਾਹੁਣਾ ਪਵੇਗਾ। ਇਸ ਕਰਕੇ ਸਾਧ ਸੰਗਤ ਜੀ ਲੋਕਾਂ ਦੇ ਪਿੱਛੇ ਬਿਲਕੁਲ ਵੀ ਨਾ ਲੱਗੋ। ਜੋ ਲੋਕ ਭੈਣ ਭਰਾ ਸਮਝਦਾਰ ਹੁੰਦੇ ਨੇ ਉਹ ਇਹ ਸੋਚਦੇ ਨੇ ਸਾਧ ਸੰਗਤ ਜੀ ਕਿ ਜੇਕਰ ਉਹਨਾਂ ਦੀ ਆਮਦਨ ਚਾਰ ਲੱਖ ਆ, ਉਹਨਾਂ ਦੀ ਇਹੀ ਸੋਚਣੀ ਹੁੰਦੀ ਹੈ ਸਾਧ ਸੰਗਤ ਜੀ ਕਿ ਜੇਕਰ ਸਾਡੀ ਹੈਸੀਅਤ ਚਾਰ ਲੱਖ ਦੀ ਹੈ ਤੇ ਅਸੀਂ ਕੋਸ਼ਿਸ਼ ਕਰੀਏ ਕਿ ਜੋ ਵੀ ਅਸੀਂ ਕੰਮ ਕਰਨਾ ਹੈ ਉਹ ਤਿੰਨ ਲੱਖ ਦੇ ਵਿੱਚ ਹੀ ਕਰੀਏ, ਤੇ ਜਿਸ ਦੇ ਨਾਲ ਸਾਧ ਸੰਗਤ ਜੀ ਉਹ ਮਨੁੱਖ ਆਪਣੀ ਸੋਚ ਦੇ ਮੁਤਾਬਕ ਇੱਕ ਲੱਖ ਰੁਪਏ ਨੂੰ ਬਚਾ ਲੈਂਦਾ ਹੈ। ਕਿਉਂਕਿ ਸਾਧ ਸੰਗਤ ਜੀ ਜੋ ਮਨੁੱਖ ਲੋਕਾਂ ਦੀ ਸੋਚ ਕੇ ਲੋਕਾਂ ਦੇ ਮਗਰ ਲੱਗ ਜਾਂਦੇ ਨੇ ਤਾਂ ਉਹ ਸਾਧ ਸੰਗਤ ਜੀ ਉਹ ਮਨੁੱਖ ਹਮੇਸ਼ਾ ਕਰਜ਼ੇ ਦੇ ਵਿੱਚ ਹੀ ਡੁੱਬ ਜਾਂਦੇ ਨੇ ਤੇ ਨਾ ਹੀ ਉਹ ਕਰਜ਼ੇ ਨੂੰ ਸਾਧ ਸੰਗਤ ਜੀ ਲਾਹ ਪਾਉਂਦੇ ਨੇ। ਜਿਹੜੇ ਕਾਰਨਾਂ ਦੇ ਕਰਕੇ ਸਾਧ ਸੰਗਤ ਜੀ ਉਹ ਕਦੇ ਵੀ ਤਰੱਕੀ ਨਹੀਂ ਕਰ ਪਾਉਂਦੇ ਤੇ ਜਿਹੜੇ ਕਾਰਨਾਂ ਦੇ ਕਰਕੇ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਗਰੀਬੀ ਹੀ ਰਹਿੰਦੀ ਹੈ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਕੁਝ ਲੋਕਾਂ ਦੀ ਸੋਚ ਇੱਥੇ ਤੱਕ ਹੁੰਦੀ ਹੈ ਕਿ ਜੇਕਰ ਉਹਨਾਂ ਨੇ ਕਿਸੇ ਵਿਆਹ ਸ਼ਾਦੀ ਤੇ ਜਾਣਾ ਹੈ ਤੇ ਉੱਥੇ ਸਾਧ ਸੰਗਤ ਜੀ ਉਹਨਾਂ ਨੇ ਇੱਕ ਦਿਨ ਦੇ ਪਿੱਛੇ ਇੰਨਾ ਜ਼ਿਆਦਾ ਕੱਪੜੇ ਤੇ ਖਰਚਾ ਕਰਨਾ ਤੇ ਵਧੀਆ ਮਹਿੰਗੇ ਮਹਿੰਗੇ ਕੱਪੜੇ ਪਾ ਕੇ ਜਾਣੇ ਕਿ ਲੋਕ ਇਹ ਨਾ ਕਹਿ ਦੇਣ ਕਿ ਉਸਨੇ ਥੋੜ੍ਹਾ ਘੱਟ ਸਸਤਾ ਸੂਟ ਪਾਇਆ, ਇਹੀ ਕਹਿਣ ਕਿ ਹਾਂਜੀ ਬਹੁਤ ਵਧੀਆ ਪਾਇਆ। ਸਿਰਫ ਸਾਧ ਸੰਗਤ ਜੀ ਦਿਖਾਵਾ ਹੀ ਇਨਸਾਨ ਨੂੰ ਮਾਰਦਾ ਹੁੰਦਾ ਹੈ। ਕਿਉਂਕਿ ਸਾਧ ਸੰਗਤ ਜੀ ਜੇਕਰ ਕਿਸੇ ਵੀ ਮਨੁੱਖ ਨੇ ਚਾਰ ਹਜ਼ਾਰ ਦਾ ਸੂਟ ਪਾਇਆ ਹੋਵੇ ਤੇ ਜੋ ਦੂਸਰਾ ਮਨੁੱਖ ਹੁੰਦਾ ਏ ਉਸ ਦੇ ਮਨ ਦੇ ਵਿੱਚ ਇਹੀ ਖਿਆਲ ਆਉਂਦਾ ਏ ਕਿ ਜੇਕਰ ਇਸ ਨੇ ਚਾਰ ਦਾ ਲਿਆ ਏ, ਚਾਰ ਦਾ ਪਾਇਆ ਏ ਤੇ ਮੈਂ ਜੇਕਰ ਛੇ ਦਾ ਪਾਵਾਂਗਾ ਫਿਰ ਹੀ ਮੇਰੀ ਟੌਰ ਬਣੇਗੀ। ਜੇਕਰ ਇਹਨੇ ਚਾਰ ਹਜ਼ਾਰ ਦਾ ਪਾਇਆ, ਮੈਂ ਵੀ ਚਾਰ ਦਾ ਪਾ ਲਿਆ ਤੇ ਫਿਰ ਇਹਦੇ ਤੇ ਮੇਰੇ 'ਚ ਫਰਕ ਕੀ ਰਹਿ ਗਿਆ। ਸਾਧ ਸੰਗਤ ਜੀ ਇਸ ਤਰ੍ਹਾਂ ਦੀ ਕਈ ਭੈਣ ਭਰਾਵਾਂ ਦੀ ਸੋਚ ਹੋ ਚੁੱਕੀ ਏ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਲੋਕਾਂ ਦੇ ਮਗਰ ਬਿਲਕੁਲ ਵੀ ਨਾ ਲੱਗੋ, ਕਿਉਂਕਿ ਲੋਕਾਂ ਨੇ ਸਾਧ ਸੰਗਤ ਜੀ ਤੁਹਾਨੂੰ ਕੁਝ ਵੀ ਨਹੀਂ ਦੇਣਾ ਤੇ ਨਾ ਹੀ ਤੁਹਾਡੇ ਵਿੱਚ ਕੁਝ ਵੀ ਦੇਖਣਾ ਹੈ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਿਜੀ ਹੁੰਦੇ ਨੇ।
ਇਸੇ ਤਰ੍ਹਾਂ ਸਾਧ ਸੰਗਤ ਜੀ, ਉਹਨਾਂ ਨੇ ਬਿਲਕੁਲ ਵੀ ਨਹੀਂ ਦੇਖਣਾ ਕਿ ਤੁਸੀਂ ਕੀ ਪਾਇਆ ਏ, ਕੀ ਨਹੀਂ ਪਾਇਆ। ਉਹਨਾਂ ਨੇ ਸਾਧ ਸੰਗਤ ਜੀ ਦੋ ਚਾਰ ਗੱਲਾਂ ਕਰਕੇ ਆਪਣਾ ਸਾਈਡ ਤੇ ਹੋ ਜਾਣਾ ਏ ਤੇ ਜਿਹੜਾ ਤੁਸੀਂ ਆਪਣੀ ਹੈਸੀਅਤ ਤੋਂ ਵੱਧ ਕੇ ਖਰਚਾ ਕੀਤਾ ਹੋਵੇਗਾ, ਉਸ ਦਾ ਭੁਗਤਾਨ ਸਾਧ ਸੰਗਤ ਜੀ ਹਮੇਸ਼ਾ ਤੁਹਾਨੂੰ ਹੀ ਕਰਨਾ ਪਵੇਗਾ। ਫਿਰ ਜਿਹੜੇ ਕਾਰਨਾਂ ਦੇ ਕਰਕੇ ਸਾਧ ਸੰਗਤ ਜੀ ਤੁਸੀਂ ਆ ਜਾਓਗੇ ਕਰਜ਼ੇ ਦੇ ਹੇਠ। ਇਸ ਕਰਕੇ ਸਾਧ ਸੰਗਤ ਜੀ, ਲੋਕਾਂ ਦੇ ਪਿੱਛੇ ਲੱਗਣਾ ਤੁਸੀਂ ਬਿਲਕੁਲ ਹੀ ਛੱਡ ਦਿਓ ਤੇ ਆਪਣੀ ਆਮਦਨ ਦੇ ਮੁਤਾਬਕ ਹੀ ਆਪਣੇ ਤੁਸੀਂ ਖਰਚੇ ਕਰੋ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਸਮਝਦਾਰ ਲੋਕ ਹੁੰਦੇ ਨੇ, ਉਹ ਆਪਣੀ ਸੋਚ ਦੇ ਨਾਲ, ਚੰਗੀ ਸੋਚ ਦੇ ਨਾਲ ਹਮੇਸ਼ਾ ਇਹੋ ਜਿਹੀ ਦੌੜ ਦੇ ਵਿੱਚ ਸਾਧ ਸੰਗਤ ਜੀ ਉਹ ਕਦੇ ਵੀ ਸ਼ਾਮਲ ਨਹੀਂ ਹੁੰਦੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਅਸੀਂ ਇਸ ਤਰ੍ਹਾਂ ਦੀ ਸੋਚ ਨੂੰ ਛੱਡ ਕੇ ਇੱਕ ਚੰਗੀ ਸੋਚ ਅਪਣਾ ਲਵਾਂਗੇ ਤਾਂ ਅਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਰਜ਼ੇ ਦੇ ਹੇਠ ਨਹੀਂ ਆਵਾਂਗੇ, ਪਰੇਸ਼ਾਨੀਆਂ ਦੇ ਵਿੱਚ ਨਹੀਂ ਆਵਾਂਗੇ, ਜਿਸ ਦੇ ਕਾਰਨ ਸਾਧ ਸੰਗਤ ਜੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਲੱਗੇਗੀ। ਕਰਜ਼ੇ ਦੇ ਕਾਰਨ ਸਾਧ ਸੰਗਤ ਜੀ ਜੋ ਸਾਡੇ ਘਰਾਂ ਦੇ ਵਿੱਚ ਲੜਾਈਆਂ ਤੇ ਕਲੇਸ਼ ਹੁੰਦਾ ਏ ਨਾ, ਅਸੀਂ ਉਸ ਤੋਂ ਸਾਧ ਸੰਗਤ ਜੀ ਬਚ ਜਾਵਾਂਗੇ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ ਕਿ ਲੋਕ ਕੀ ਕਹਿਣਗੇ, ਤੁਸੀਂ ਇਸ ਚੀਜ਼ ਨੂੰ ਆਪਣੇ ਕਮਰੇ ਰੂਪੀ ਦਿਮਾਗ ਦੇ ਵਿੱਚੋਂ ਬਿਲਕੁਲ ਹੀ ਕੱਢ ਦਿਓ। ਤੇ ਸਰੀਰ ਰੂਪੀ ਘਰ ਦਾ ਤੇ ਸਾਧ ਸੰਗਤ ਜੀ ਜਿਹੜਾ ਦਿਮਾਗ ਰੂਪੀ ਕਮਰਾ ਏ ਤੁਹਾਡਾ, ਉਸ ਵਿੱਚੋਂ ਇਸ ਨੂੰ ਬਿਲਕੁਲ ਕੱਢ ਦਿਓ। ਇਸ ਤਰ੍ਹਾਂ ਦੀ ਸਾਧ ਸੰਗਤ ਜੀ ਤੁਸੀਂ ਸੋਚ ਅਪਣਾਓ ਕਿ ਕੰਮ ਕਰੋ ਤੇ ਕਿਰਤ ਕਰੋ, ਤਾਂ ਜੋ ਸਾਧ ਸੰਗਤ ਜੀ ਤੁਸੀਂ ਕਿਰਤ ਕਰਕੇ, ਮਿਹਨਤ ਕਰਕੇ ਆਪਣੇ ਕਰਜ਼ੇ ਦੇ ਵਿੱਚੋਂ ਨਿਕਲ ਸਕੋ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਤਰ੍ਹਾਂ ਦੀ ਸੋਚ ਰੱਖੋਗੇ ਤਾਂ ਗਰੀਬੀ ਤੁਹਾਡੇ ਘਰ ਦੇ ਵਿੱਚੋਂ ਕੁਝ ਹੀ ਦਿਨਾਂ ਦੇ ਵਿੱਚ ਨਿਕਲ ਜਾਵੇਗੀ। ਤੇ ਜਿਸ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣਗੀਆਂ ਤੇ ਤੁਸੀਂ ਸਾਧ ਸੰਗਤ ਜੀ ਖੁਸ਼ੀਆਂ ਭਰੀ ਜ਼ਿੰਦਗੀ ਬਤੀਤ ਕਰੋਗੇ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ ਲੋਕ ਕੀ ਕਹਿਣਗੇ, ਇਸ ਗੱਲ ਨੂੰ ਤੁਸੀਂ ਆਪਣੇ ਦਿਮਾਗ ਦੇ ਵਿੱਚੋਂ ਕੱਢ ਕੇ ਸੁੱਟ ਦਿਓ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਸਾਧ ਸੰਗਤ ਜੀ।
ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਸਾਧ ਸੰਗਤ ਜੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚਿਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੇ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ, ਸਾਰੇ ਸੰਸਾਰ ਨੂੰ ਤੰਦਰੁਸਤੀਆਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭਨਾਂ ਦੇ ਸੁਪਨੇ ਪੂਰੇ ਕਰਨੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।